ਤੂੰ ਜਾ ਕੇ ਪਿਆਰ ਨਾਲ ਬੋਲਦੀ ਤੇ ਤੈਨੂੰ ਉਹ ਚੀਜ਼ ਦਿੰਦੇ। ਜਦੋਂ ਤੂੰ ਜਾ ਕੇ ਆਪ ਹੀ ਚੁੱਕਣ ਡੈ ਪਈ ਸਦਾਈਆਂ ਵਾਂਗੂ। ਤੇ ਮੇਰੀ ਗੱਲ ਸੁਣ, ਹੁਣ ਮੈਂ ਕਿੱਦਾਂ ਕਰਾਂ? ਅੱਧੀ ਕਰੱਜੀ ਸਬਜ਼ੀ ਰਿੱਝੀ ਆ, ਹਜੇ ਰੋਟੀਆਂ ਪਕਾਉਣ ਵਾਲੀਆਂ ਨੇ, ਮੈਂ ਕੀ ਕਰਾਂ?
ਲੈ ਵੀਰ ਵੇਖ ਲਾ, ਆਪ ਜਦੋਂ ਨਿੱਕੀ ਹੁੰਦੀ ਸੀ ਤੇ ਨੱਕ ਵੀ ਨਹੀਂ ਪੂੰਝਦੀ ਹੁੰਦੀ, ਤੇ ਹੁਣ ਵਿਆਹ ਹੋ ਗਿਆ ਈ ਤੇ ਮੈਨੂੰ ਡਈ ਮੱਤਾਂ ਦੇਣ।
ਵੇ ਫਿਟੇ ਮੂੰਹ ਤੇਰਾ, ਨੱਕ ਮੇਰਾ ਦੱਸ ਇਹ ਪੂੰਝਦਾ ਹੁੰਦਾ ਸੀਗਾ?
ਉਹ ਲੜਨਾ ਪਿਓ ਦੋਵੇਂ ਜਣੇ, ਮੇਰੀ ਗੱਲ ਸੁਣੋ।
ਕਿੱਡੀਆਂ ਇਹਨੂੰ ਗੱਲਾਂ ਆਉਂਦੀਆਂ।
ਏਦਾਂ ਕਰਨਾ, ਪੱਠੇ ਵੱਢ ਹੀ ਦਿੰਨਾ, ਜੇ ਵੀਰ ਜੀ ਆ ਗਏ ਨਾ ਉਹਨਾਂ ਨਾਲ ਡਹਿ ਪੈਣਾ ਵਾ। ਕਿੱਥੇ ਖਪਦੇ ਰਹਿਣਗੇ, ਝੱਟ ਮੈਂ ਵੱਢ ਦੇਣੇ ਆ। ਗੁੱਤ ਵਿੱਚ ਗੁੰਦਲਾਂ ਹਾਂ ਦਿਆ, ਬਣ ਜੇ ਕਿਤੇ ਪਰਾਂਦਾ, ਤੈਨੂੰ ਗੁੱਤ ਵਿੱਚ ਗੋਂਦਲਾਂ ਹਾਂ ਦਿਆ, ਬਣ ਜੇ ਕਿਤੇ ਪਰਾਂਦਾ, ਗੁੱਤ ਵਿੱਚ ਗੋਂਦਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ।
ਵੇਖ ਕਿੱਦਾਂ ਗਾਣੇ ਗਾਉਣ ਡਿਆ ਇਹ। ਉਹ ਲਿਆ ਦੀਏ ਫਿਰ ਇੱਕ ਪਰਾਂਦੇ ਵਾਲੀ ਤੈਨੂੰ।
ਉਹ ਲੈ ਭਾਜੀ ਤੁਸੀਂ ਜੇ, ਉਹ ਓਦਾਂ ਮਨ 'ਚ ਗਾਣਾ ਆ ਗਿਆ ਸੀ ਤੇ ਮੈਂ ਕਿਹਾ ਚੱਲ ਬੋਲਦੇ ਬੋਲਦੇ ਨਾਲੇ ਪੱਠੇ ਵੱਢ ਲੈਨੇ ਆ।
ਉਹ ਜੇ ਕਵੇਂ ਤੇ ਲਿਆ ਦਿੰਨੇ ਤੈਨੂੰ ਪਰਾਂਦੇ ਵਾਲੀ, ਕਰ ਦਿੰਨੇ ਤੇਰਾ ਵਿਆਹ, ਬਹੁਤਾ ਜੀ ਕਰਦਾ ਤੇ। ਓਏ ਅੱਜ ਨਹੀਂ ਤੇ ਕੱਲ ਕਰਨਾ ਹੀ ਆ।
ਉਹ ਭਾਜੀ ਤੁਸੀਂ ਵੀ ਮਖੌਲ ਕਰਨ ਲੱਗ ਪਏ ਜੇ, ਉਹ ਤੇ ਓਦਾਂ ਮਨ 'ਚ ਆ ਗਿਆ ਤੇ ਮੈਂ ਕਿਹਾ ਚੱਲ ਗਾਉਂਦੇ ਗਾਉਂਦੇ ਵੱਢ ਦਿੰਨੇ ਆ।
ਚੱਲ ਕੋਈ ਗੱਲ ਨਹੀਂ, ਹੱਥੋਂ ਹੱਥੀ ਵੱਢ ਲੈਨੇ ਆ।
ਉਹ ਨਹੀਂ ਨਹੀਂ, ਉਹ ਮੈਂ ਵੱਢ ਦੇਣੇ ਆ ਪੱਠੇ।
ਆਉਣਾ ਮੈਂ ਵੀ। ਚੱਲ ਵੱਢ ਪੱਠੇ ਫਿਰ ਤੂੰ, ਤੇ ਕਹੀ ਕਿੱਥੇ ਆ, ਮੈਂ ਫੇਰਾ ਮਾਰਨ ਨੂੰ।
ਆਹੋ। ਉਹ ਰਹਿਣ ਦੋ ਖਾਂ, ਕੀ ਕਰਨ ਜਾਣਾ ਵਾ।
ਉਹ ਕੋਈ ਗੱਲ ਨਹੀਂ, ਮੈਨੂੰ ਵੀ ਕੰਮ ਕਰਨ ਦੇ ਕਰਕੇ ਤੇ ਦੱਸ ਕਹੀ ਕਿੱਥੇ ਆ ਤੂੰ।
ਚੱਲ ਏਦਾਂ ਕਰੋ ਫਿਰ, ਕਹੀ ਉੱਥੇ ਪਈ ਜੇ, ਉਹ ਭੁੱਕੜ ਜਿਹਾ ਲੱਗਾ ਨਾ ਜਿੱਥੇ, ਉੱਥੇ ਪਈ ਜੇ, ਫਿਰ ਹੋਵੋ।
ਅੱਛਾ ਚੱਲ ਠੀਕ।
ਆਹ ਇੰਨਾ ਕਿੱਥੋਂ ਸੁਣ ਲਿਆ ਵਾ। ਗੁੱਤ ਵਿੱਚ ਗੁੰਦਲਾਂ ਹਾਂ ਦਿਆ।
ਇਹਨਾਂ ਦੀ ਪੈਲੀ ਸਾਫ਼ ਹੀ, ਇਹਨਾਂ ਦੀ ਪੈਲੀ 'ਚ ਸੁੱਟ, ਆਪੇ ਘਾਹ ਹੀ ਘਾਹ ਹੋ ਜੂ, ਵੱਢਦੇ ਰਹਿਣਗੇ।
ਲੈ ਇਹਦੇ ਕੰਮ ਵੇਖ ਲਾ। ਸ਼ਾਹ, ਉਹ ਯਾਰ ਆਹ ਕਿਹੜੇ ਕੰਮ ਕਰਨ ਡਿਆ ਵਾ? ਘਾਹ ਉਧਰ ਸੁੱਟੀ ਜਾਣ ਡਿਆ ਵਾ।
ਉਹ ਭਰਾ ਮੈਂ ਤੇ ਬੰਨੇ ਤੇ ਸੁੱਟਿਆ ਸੀ, ਥੱਲੇ ਚਲ ਗਿਆ ਹੋਣਾ ਪੈਲੀ 'ਚ।
ਯਾਰ ਵੇਖ ਹਾਂ ਭਲਾ, ਬੰਨੇ ਤੇ ਪਿਆ ਵਾ।
ਉਹ ਮੈਂ ਤੇ ਵੱਟ ਤੇ ਸੁੱਟਣ ਡਿਆ ਸੀ ਤੇ ਪੈਲੀ 'ਚ ਚਲ ਗਿਆ ਹੋਣਾ ਘਾਹ, ਤੇ ਕਿੱਡੀ ਕੁ ਆਖਰ ਆ ਗਈ ਆ, ਜੇ ਪੈਲੀ 'ਚ ਚਲ ਗਿਆ ਤੇ ਕੱਢ ਦਾਂਗੇ।
ਉਹ ਚੰਗੀ ਭਲੀ ਸਾਫ਼ ਪੈਲੀ ਆ, ਇਹ ਚੰਗੀ ਨਹੀਂ ਲੱਗਣ ਡਈ ਯਾਰ ਤੈਨੂੰ?
ਯਾਰ ਮੈਂ ਤੈਨੂੰ ਕਿਹਾ ਤੇ ਹੈ ਵੀ ਕੱਢ ਦਾਂਗੇ, ਕੀ ਹੋ ਗਿਆ, ਆਖਰ ਆ ਗਈ ਆ, ਕਿਤੇ ਰੁੱਗ ਘਾਹ ਡਿੱਗ ਗਿਆ ਵਾ ਤੇ।
ਵੀ ਇੱਕ ਯਾਰ ਗਲਤ ਕੰਮ ਕਰਨ ਡਿਆ ਵਾ, ਉਤੋਂ ਗੱਲਾਂ ਕਰੀ ਜਾਣ ਡਿਆ। ਮੈਂ ਤੈਨੂੰ ਜੀ ਜੀ ਕਰਨ ਡਿਆ ਵਾ।
ਗਲਤ ਕੀ ਜੀ ਜੀ ਕਰਨ ਡਿਆ ਤੇ ਫਿਰ ਹੋਰ ਕੀ ਕਹਿਣਾ ਵਾ, ਕਈ ਮਾਰ ਕੇ ਮਾਰਦੇ ਫਿਰ ਮੈਨੂੰ।
ਯਾਰ ਮੈਂ ਤੈਨੂੰ ਕੋਈ ਕਿਹਾ ਵਾ? ਮੈਂ ਤੈਨੂੰ ਇਹੋ ਕਹਿਣ ਡਿਆ ਵਾਂ ਕਿ ਘਾਹ ਇੱਧਰ ਰੱਖ ਆਪਣੀ ਵੱਟ ਤੇ ਹੀ ਬਸ।
ਆਉਂਦਿਆਂ ਯਾਰ ਤੂੰ ਰੌਲਾ ਪਾਉਣ ਡਿਆ ਪਿਆ ਵਾਂ, ਮੈਂ ਤੈਨੂੰ ਕਹਿਣ ਡਿਆ ਵੱਟ ਤੋਂ ਘਾਹ ਡਿੱਗ ਗਿਆ ਤੇ ਕਿੱਡੀ ਆਖਰ ਆ ਗਈ ਆ।
ਉਹ ਸ਼ਾਹ ਇੱਕ ਦਿਨ ਦਾ ਕੰਮ ਨਹੀਂ ਆ, ਮੈਂ ਦੂਜੀ ਵੱਟ ਤੇ ਹੀ ਵੇਖਿਆ ਵਾ, ਉਧਰ ਵੀ ਇਹੋ ਕੰਮ ਹੋਇਆ ਸੀ।
ਦੂਜੀ ਦੇ ਡਿੱਗ ਗਿਆ ਉਹ ਮਾਸਾ ਤੇ ਕੀ ਹੋ ਗਿਆ ਉੱਥੇ?
ਆਵਾਜ਼ ਕਿਹਦੀ ਆਉਂਦੀ? ਭਾਜੀ ਨਾਲ ਡਿਆ ਵਾ ਬੋਲਣੇ, ਵੇਖਾਂ ਭਲਾ।
ਉਹ ਮੈਂ ਤੇਰੇ ਨਾਲ ਵਿਹਾਰੀ ਗੱਲ ਕੀਤੀ ਯਾਰ, ਕਈ ਮਾਰਦੇ ਇਹ ਕਿਦਾਂ ਦੀਆਂ ਗੱਲਾਂ ਹੋਈਆਂ ਭਲਾ ਦੱਸ।
ਉਹ ਮਾਰ ਹੀ ਦੇ ਭਰਾ ਤੂੰ ਮੇਰੇ ਕਈ।
ਉਹ ਲਿਆ ਵੀਰ, ਇਹਦੀ ਮੈਂ ਰੀਝ ਪੂਰੀ ਕਰ ਹੀ ਦਿੰਦਾ ਵਾਂ।
ਉਹ ਲਵਲੀ ਦਿਮਾਗ ਖਰਾਬ ਆ ਤੇਰਾ,
ਇਹ ਹਟਣੀ ਨੀ ਡਿਆ ਉਹ ਗੱਲ।
ਮਾਰ ਕੇ ਵੇਖ ਲੈਂਦੇ ਇਹਨੂੰ, ਇਹਨੂੰ ਵੇਖ ਲੈਂਦੇ ਮਾਰ ਕੇ।
ਉਹ ਤੇਰਾ ਦਿਮਾਗ ਖਰਾਬ ਆ, ਚੁੱਪ ਕਰ, ਮੈਂ ਗੱਲ ਕਰਨ ਡਿਆ ਨਾ।
ਤੂੰ ਐਵੇਂ ਇਹਨੂੰ ਜੀ ਜੀ ਕਰਨ ਡਿਆ ਵਾ ਗਾੜੀਓ ਇਹਨੂੰ।
ਉਹ ਯਾਰ ਯਾਰ ਤੂੰ ਹੁਣ ਚੁੱਪ ਕਰ ਜਾ।
ਇਹਨੂੰ ਕਹ ਮਾਰ ਕੇ ਵੇਖ ਲੈ, ਫਿਰ ਵੇਖ ਲਾਂਗੇ ਇਹਦੇ ਨਾਲ ਜਾਣਾ ਕਿੱਥੇ ਆ।
ਉਹ ਮੈਂ ਰੁਕ ਜਾ।
ਉਹ ਯਾਰ ਤੇਰਾ ਦਿਮਾਗ ਖਰਾਬ, ਮੈਂ ਤੈਨੂੰ ਬੜਾ ਬੜਾ ਜਾ
ਉਹ ਯਾਰ ਮੇਰੀ ਗੱਲ ਸੁਣ, ਘਾਹ ਕਿੱਦਾਂ ਸੁੱਟਿਆ ਇਹਨੇ ਬਰਾਡੀ ਪੈਲੀ 'ਚ?
ਘਾਹ ਸੁੱਟਿਆ, ਇੱਕ ਉਹਦਾ ਦਿਮਾਗ ਖਰਾਬ ਹੋਇਆ ਕਿ ਤੇਰਾ ਦਿਮਾਗ ਖਰਾਬ ਹੋ ਗਿਆ।
ਘਾਹ
ਤੂੰ ਐਵੇਂ ਜੀ ਜੀ ਕਰਨ ਡਿਆ, ਇਹਦਾ ਕਰ ਹੀ ਲੈਂਦੇ ਕੰਮ ਨੂੰ ਅੱਜ।
ਇਹ ਕਿਹਨਾਂ ਡੇ ਬੋਲਣ? ਲੱਗਣ ਤੇ ਦੋਵੇਂ ਭਰਾ ਹੀ ਡੇ ਆ। ਏਦਾਂ ਕਰਦੀ ਆ, ਮੰਮੀ ਨੂੰ ਜਾ ਕੇ ਦੱਸਦੀ ਆ ਕਿ ਉੱਥੇ ਪਤਾ ਨਹੀਂ ਕਿਹਨਾਂ ਡੇ ਆ ਬੋਲਣ।
ਤੁਸੀਂ ਜੇ ਦੋ ਜਣੇ ਤੇ ਤੁਸੀਂ ਮੈਨੂੰ ਵਿਖਾਉਂਦੇ ਹੋ ਰੋਬ, ਤੇ ਖਲੋਤੇ ਤੇ ਮੇਰੀ ਪੈਲੀ 'ਚ ਜੇ, ਤੇ ਕਰਕੇ ਵੇਖ ਲਓ ਜੋ ਕਰਨਾ, ਮੁੜ ਕੇ ਤੁਹਾਨੂੰ ਮੈਂ ਦੱਸੂ।
ਖਲੋ ਜਾ, ਇਹਦੀ ਮੈਂ ਰੀਝ ਪੂਰੀ ਕਰ ਹੀ ਦਿੰਦਾ ਵਾ ਫਿਰ।
ਉਹ ਚੱਲ ਲਵਲੀ ਇੱਧਰ, ਚੱਲ ਉਧਰ ਭੱਜ ਜਾ, ਛਿੱਤਰ ਖਾਏਗਾ ਮੇਰੇ ਕੋਲ ਤੂੰ।
ਉਹ ਨਾ ਇਹਦੇ ਗਾੜੀ ਮਈ ਮਈ ਕਰੋ ਤੁਸੀਂ।
ਚੱਲ ਉਧਰ, ਚੱਲ ਉਧਰ ਤੂੰ। ਉਹ ਸ਼ਾਹ ਤੂੰ ਹੀ ਚੁੱਪ ਕਰ ਜਾ ਕਰ ਯਾਰ, ਤੈਨੂੰ ਪਤਾ ਖੂਨ ਗਰਮ ਆ ਉਹਦਾ।
ਉਹ ਇਹਦਾ ਕਰ ਲਾਂਗੇ ਠੰਡਾ ਖੂਨ, ਕੋਈ ਗੱਲ ਨਹੀਂ, ਹੋ ਜਾਊਗਾ ਇਹਦਾ ਠੰਡਾ ਖੂਨ।
ਉਹ ਚੱਲ ਆਪਣਾ ਕੰਮ ਕਰ ਤੇ ਘਾਹ ਨਾ ਸੁੱਟੀ ਹੁਣ।
ਮੰਮੀ, ਮੇਰੀ ਗੱਲ ਸੁਣੋ। ਮੰਮੀ, ਉਹ ਦੋਵੇਂ ਭਰਾ ਹਿੰਦੇ ਨਾਲ ਲੜ ਪਏ ਆ, ਜਾ ਕੇ ਤੇ ਵੇਖ ਕੇ ਆਓ।
ਹੂੰ ਫੇਰ ਲੜ ਪਏ ਆ?
ਹਾਂਜੀ,
ਆਹ ਇਹਨਾਂ ਨੇ ਕਿੰਨੀ ਵਾਰੀ ਵੱਢਿਆ ਵੀ ਉਹਦੇ ਨਾਲ ਨਾ ਪੰਗਾ ਲਿਆ ਕਰੋ।
ਜਾ ਕੇ ਤੇ ਵੇਖ ਕੇ ਆਓ, ਜਿਆਦੀ ਨਾ ਗੱਲਬਾਤ ਹੋ ਜੇ, ਹੱਥੋਂ ਹੱਥੀ ਹੋਣਗੇ ਫੇਰ ਕੀ ਫਾਇਦਾ ਵਾ।
ਜਾਣਾ ਕੀ ਤੂੰ ਕਿੰਨਾ ਇਹਨਾਂ ਨੂੰ ਸਮਝਾਇਆ ਵੀ ਤੁਹਾਨੂੰ ਵੇਖ ਤੇ ਸਿਖਾਉਂਦਾ ਨਹੀਂ ਅੱਗੇ ਕੋਈ ਵੀ।
ਨਿੱਕੀ ਨਿੱਕੀ ਗੱਲ ਤੋਂ ਵੀ ਲੜਦਾ ਰਹਿੰਦਾ ਵਾ, ਮੈਨੂੰ ਤੇ ਉਹਦੀ ਨਹੀਂ ਸਮਝ ਆਉਂਦੀ।
ਠੀਕ ਤੂੰ ਮੁੰਡੇ ਵੱਲ ਵੇਖ ਤੇ ਉੱਠ ਨਾ ਖਲੋਵੇ, ਸੁੱਤਾ ਵਾ ਉਹ। ਤੇ ਲੋਕੀ ਤਾਂ ਅੱਗੇ ਨਹੀਂ ਸਾਨੂੰ ਵੇਖ ਸਿਖਾਉਂਦੇ ਕਿਤੇ, ਉਹਨਾਂ ਦੇ ਦੋਵਾਂ ਭਰਾਵਾਂ ਨੂੰ ਅੱਗੇ ਨਹੀਂ ਬਾਹਰ ਕਿਤੇ ਖਲੋਣਾ ਮਿਲਦਾ ਕਿਤੇ।
ਕੋਈ ਗੱਲ ਨਹੀਂ ਮੰਮੀ, ਜਾਓ ਤੁਸੀਂ ਛੇਤੀ ਤੇ ਮੈਂ ਵੇਖਦੀ ਆ।
ਆਹ ਮੈਂ ਜਾਨੀ ਆ ਭਲਾ।
ਲੈ, ਇਹ ਤੇ ਮੇਰਾ ਸੋਹਣਾ ਪੁੱਤ ਉੱਠ ਕੇ ਬੈਠਾ ਵਾ, ਮੰਮੀ ਤੇ ਕਹਿੰਦੇ ਸੁੱਤਾ ਵਾ। ਆਓ, ਤੇਰੀ ਨੀਂਦ ਇੰਨੀ ਕੁ ਹੁੰਦੀ ਆ ਹੈ? ਚੱਲ ਆ ਜਾ, ਆਪਾਂ ਬਾਹਰ ਜਾ ਕੇ ਖੇਡੀਏ। ਆਜੋ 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 ਆਜੋ, ਬਾਹਰ ਜਾਣਾ ਵਾ ਹੈਂ?
ਲਵਲੀ, ਨਾ ਇਦਾਂ ਕਰਿਆ ਕਰ।
ਉਹ ਵੀਰ ਜੀ, ਕਰਿਆ ਕਿਉਂ ਨਾ ਕਰੀਏ? ਐਦਾਂ ਫਿਰ ਗੱਲਾਂ ਸੁਣਦੇ ਰਿਹਾ ਕਰੀਏ?
ਉਹ ਮੇਰੀ ਗੱਲ ਸੁਣ, ਉਹਨੂੰ ਦੋਵੇਂ ਜਣੇ ਪੈ ਜਾਂਦੇ ਆਪਾਂ ਤੇ ਕੱਲ ਨੂੰ ਪੰਚਾਇਤ 'ਚ ਗੱਲ ਹੁੰਦੀ ਨਾ, ਆਪਣੀ ਹਾਨੀ ਹੋਣੀ ਸੀ।
ਉਹ ਕਿਤੇ ਨਹੀਂ ਹਾਨੀ ਹੋਣੀ, ਆ ਦੋ ਤਿੰਨ ਵਾਰੀ ਤੇ ਹੱਲੇ ਹੋ ਗਏ ਆ ਉਹਦੇ ਨਾਲ।
ਉਹ ਲੋਕਾਂ ਕਹਿਣਾ ਨਿੱਕੀ ਜਿਹੀ ਗੱਲ ਤੋਂ ਲੜ ਪਏ ਆ, ਕਿੱਡੀ ਕੀ ਗੱਲ ਸੀ ਉੱਥੇ।
ਉਹ ਲੋਕੀ ਜੋ ਕਹਿੰਦੇ ਆ ਨਾ, ਕਹਿੰਦੇ ਰਹਿਣ। ਜੇ ਇਹਨੇ ਗਾਂਹ ਤੋਂ ਇਦਾਂ ਦਾ ਕੰਮ ਕੀਤਾ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਮੇਰੀ ਸੁਣ ਗੱਲ, ਜੇ ਕੁਝ ਹੋ ਜਾਂਦਾ ਤੇ ਪੈਸੇ ਕਿੱਥੋਂ ਲਾਉਣੇ ਸੀ? ਅੱਗੇ ਮਹਾਂ ਗੁਜ਼ਾਰਾ ਚੱਲਣ ਡਿਆ ਵਾ।
ਉਹ ਵੀਰ ਜੀ, ਕਿਦਾਂ ਤੁਹਾਨੂੰ ਬੋਲਣ ਡਿਆ ਸੀ, ਮੈਂ ਤੇ ਲੱਗਾ ਸੀ ਪੰਡ ਪਾਉਣ ਤੇ ਮੈਂ ਦੂਰੋਂ ਵੇਖ ਲਿਆ, ਮੈਂ ਤੇ ਤਾਂ ਆਇਆ ਤੁਹਾਡੇ ਲਾਗੇ।
ਉਹ ਮੇਰੀ ਗੱਲ ਸੁਣ, ਮੈਨੂੰ ਬੋਲਣ ਡਿਆ ਸੀ ਨਾ, ਮੈਂ ਆਪੇ ਸਾਂਭ ਲੈਣਾ ਸੀ ਉਹਨੂੰ।
ਤੇ ਤੁਹਾਨੂੰ ਕੋਈ ਬੋਲਦਾ ਰਹੇ ਤੇ ਮੈਂ ਵੇਖਦਾ ਰਵਾਂ ਫਿਰ?
ਉਹ ਚੱਲ ਚੱਲੀਏ, ਆਪਣਾ ਕੰਮ ਕਰੀਏ, ਉੱਠ, ਪੱਠੇ ਬਾਅਦ ਚੱਲੀਏ ਘਰ ਨੂੰ।
ਸਬਜ਼ੀ ਰਿੱਝਣ ਡਈ ਸੀ, ਰਿੱਝਣੇ ਹਟ ਗਈ ਹੈ, ਕੀ ਗੱਲ ਹੋਇਆ ਹੈਂ? ਲੱਲਾ, ਇਹ ਤਾਂ ਸਿਲੰਡਰ ਹੀ ਮੁੱਕ ਗਿਆ। ਹੁਣ ਕੁੜੀ ਨੂੰ ਕਹਿੰਨੀ ਆ ਵੀ ਲਿਆ ਉਧਰੋਂ ਚਾਚੀ। ਮਹੀਨੇ ਤੇ ਹੋ ਗਏ ਸੀ ਲੱਗੇ ਨੂੰ, ਮੁੱਕਣਾ ਤੇ ਹੈ ਹੀ ਹੁਣ। ਹੁਣ ਵੱਧ ਥੋੜੇ ਚੱਲ ਜਾਣੇ ਸੀ ਵੀ ਚਾਰ ਮਹੀਨੇ ਲੰਘ ਜਾਣੇ, ਤਿੰਨ ਹੀ ਲੰਘਦੇ ਨੇ। ਹੁਣ ਦੱਸ ਸਬਜ਼ੀ ਵੀ ਨਹੀਂ ਬਣਨੀ। ਉਹ ਵੀ ਬਣੀ ਕਿੱਥੇ ਹੀ ਬਾਹਰ ਵਾ ਜਾਪਦੀ ਨੂੰ ਮੈਂ ਕਵਾਂ ਸਿਲੰਡਰ ਮੁੱਕ ਗਿਆ। ਦੱਸ ਮੈਂ ਕਿੱਦਾਂ ਕੰਮ ਕਰਨਾ ਚੌਂਕੇ 'ਚ? ਚੁੱਲ੍ਹੇ ਤੇ ਤਾਂ ਮੇਰੇ ਕੋਲ ਹੁੰਦਾ ਹੀ ਨਹੀਂ ਆ। ਚੱਲ ਮੈਂ ਪਿੰਦਰ ਨੂੰ ਕਹਿੰਦੀ ਵੀ ਲਿਆ ਕੇ ਦੇ ਚਾਚੀ ਕੋ।
ਪੀਲਾ ਪੀਲਾ ਗਾ ਸਗਾਤੇ ਜੀਏ, ਮੂੰਹ ਵੱਡੀ ਫਿਰਨੀ ਮੇਰੇ ਵੱਲ ਨੂੰ। ਡੱਫਣਾ ਹੈ ਨਹੀਂ ਆ ਤੇ ਸੰਗ ਗੱਡਿਆ ਸੀ। ਇੱਕ ਤੇ ਮੈਂ ਇਰਾਦਾ ਵਾ ਇਹਨੂੰ ਨਵਾਲ ਵੀ ਦਵਾਂ ਹੀ ਮਾੜਾ ਜਿਹਾ, ਉਹ ਡੱਫ ਲਾ ਗਾ।
ਡਾਲਿਆ ਪਾਣੀ ਪਿੰਦਰ?
ਮੰਮੀ, ਕੰਮ ਆ ਕੋਈ?
ਆਹ ਗੱਲ ਸੁਣ, ਇੱਧਰ ਆ।
ਹੁਣ ਕੀ ਹੋ ਗਿਆ ਵਾ ਦੱਸ? ਕੀ ਹੋਇਆ? ਮੈਂ ਉਹਨੂੰ ਨਵਾਲਣ ਲੱਗੀ ਸੀ ਮਾੜਾ ਜਿਹਾ।
ਮੇਰੀ ਮੇਰੀ ਗੱਲ ਸੁਣ, ਇਹਨਾਂ ਨੂੰ ਨਵਾਲਦੀ ਰਹਿਨੀ ਆ, ਇਹਨਾਂ ਨੂੰ ਫਿਰ ਗੋਹਾ ਹੀ ਲੱਗਣਾ ਵਾ। ਘੜੀ ਘੜੀ ਬਾਅਦ ਨਵਾਲਦੀ ਰਹਿੰਦੀ ਰੋਜ਼ ਦਿਹਾੜੀ ਇਹਨਾਂ ਨੂੰ।
ਉਹ ਮਾਤਾ, ਨਵਾਲਣੇ ਪੈਂਦੇ ਆ, ਆਪ ਨੀ ਰੋਜ਼ ਨਹਾਈਦਾ ਐਵੇਂ ਹੀ।
ਨਵਾਲਣੇ ਪਏ। ਮੇਰੀ ਗੱਲ ਸੁਣ, ਸਿਲੰਡਰ ਗਿਆ ਹੀ ਮੁੱਕ, ਤੇ ਜਾ ਕੇ ਤੇ ਲਿਆ ਆਪਣੀ ਚਾਚੀ ਕੋ।
ਉਹ ਮਾਤਾ, ਫਿਰ ਕੀ ਹੋ ਗਿਆ ਮੁੱਕ ਗਿਆ ਵਾ ਤੇ? ਚੁੱਲ੍ਹੇ ਤੇ ਅੱਗ ਬਾਲ ਕੇ ਨਾ ਤੇ ਉੱਤੇ ਕਰ ਲੈਨੇ ਆ ਕੰਮ। ਤੁਸੀਂ ਤਾਂ ਇਦਾਂ ਕਰਦੇ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ, ਸਿਲੰਡਰ ਹੀ ਮੁੱਕਿਆ ਵਾ ਇੱਕ। ਉਹ ਮਾਤਾ, ਮੈਂ ਨਹੀਂ ਉਹ ਜਾਣਾ ਜੂਣਾ ਸਿਲੰਡਰ ਲੈਣ, ਉਹ ਗੱਲਾਂ ਬੜੀਆਂ ਕਰਦੀ ਆ।
ਤੇ ਫਿਰ ਕਿ ਕਿਤੇ ਨਹੀਂ ਗੱਲਾਂ ਕਰਦੀ, ਪਿਆਰ ਨਾਲ ਬੋਲੀਦਾ ਹੋਈਦਾ ਵਾ। ਬੋਲੀ ਤੇਰੀ ਆਪਣੀ ਨਹੀਂ ਚੰਗੀ ਤੇ ਕਹਿੰਦੀ ਤੂੰ ਹੋਰਨਾਂ ਨੂੰ ਆ। ਪਿਆਰ ਨਾਲ ਬੋਲੀਦਾ ਹੋਈਦਾ, ਜਿਸ ਚੀਜ਼ ਲੈਣੀ ਹੋਏ ਨਾ, ਪਿਆਰ ਨਾਲ ਬੋਲੀਦਾ ਵਾ। ਜਾ ਕੇ ਤੇ ਕਹੀਂ।
ਹੁਣ ਲਿਆਉਣਾ ਪਊਗਾ।
ਆਹੋ, ਲਿਆਉਣਾ ਹੀ ਪੈਣਾ ਵਾ। ਹੁਣ ਮੈਂ ਕਿੱਦਾਂ ਕਰਨਾ ਚੁੱਲ੍ਹੇ, ਤੈਨੂੰ ਪਤਾ ਹੀ ਹੈ ਮੇਰੇ ਕੋਲ ਹੁੰਦਾ ਵਾ।
ਉਹ ਵਿਚਾਰੀ ਨੂੰ ਮੈਂ ਨਵਾਲਣਾ ਸੀ ਤੇ ਦੱਸ ਉਹ ਗੱਲ।
ਕੋਈ ਗੱਲ ਨਹੀਂ, ਨਵਾਲ ਲਈ ਫੇਰ।
ਤੈਨੂੰ ਬਸ ਉਹਨਾਂ ਦੇ ਦਿਵਾਲੇ ਹਰ ਟਾਈਮ ਉਹਨਾਂ ਦੇ ਦਿਵਾਲੇ ਡੰਗਰਾਂ ਦੇ ਹੀ।
ਚੱਲ ਲਿਆਉਣੀ ਆ ਫਿਰ ਜਾ ਕੇ। ਚੱਲ ਮਾਤਾ, ਮਾੜਾ ਜਿਹਾ ਪਾਣੀ ਪਾ ਕੇ ਉੱਤੇ ਨਾ ਫਿਰ ਮੈਂ ਲੈ।
ਉਹ ਮੇਰੀ ਗੱਲ ਸੁਣ, ਰਹਿਣ ਦੇ ਇਹਨਾਂ ਨੂੰ ਹੀ, ਬਸ ਦਿਵਾਲੇ ਰਹਿਨੀ ਹਰ ਟਾਈਮ। ਬਾਅਦ ਚ ਇਹਨਾਂ ਨੂੰ ਕਰ ਲਈ ਹਾਂ, ਜਾ ਜਾ ਕੇ ਤੇ ਲਿਆ ਗਿਆ।
ਉਹ ਚੰਗਾ ਲਿਆ ਦਿੰਨੀ ਆ, ਸੇਰੀ ਖਾ ਲੈਂਦੀ ਆ ਕਿਤੇ।
ਪਤਾ ਨਹੀਂ ਕੀ ਇਹਨਾਂ ਚੋਂ ਕੱਢਣਾ ਇਹਨੇ।
ਹੋ ਤੁਰੇ ਤੇ ਆਉਂਦੇ ਆ, ਕੋਈ ਨਹੀਂ, ਚੱਲ ਘਰ ਆਉਂਦੇ ਆ ਤੇ ਫਿਰ ਇਹਨਾਂ ਨੂੰ ਪੁੱਛ ਲੈਨੀ ਆ, ਕਿਉਂ ਲੜਦੇ ਘੜੀ ਘੜੀ ਤੁਸੀਂ?
ਫੜ ਲਓ, ਫੜੋ, ਖੇਡ ਫੜ ਕੇ। ਮੰਮੀ, ਤੁਸੀਂ ਆ ਵੀ ਗਏ ਆ? ਗਏ ਨਹੀਂ?
ਉਹ ਤੁਰੇ ਆਉਣ ਡੇ ਸੀਗਾ ਤੇ ਮੈਂ ਕਿਹਾ ਚੱਲ ਘਰ ਆਉਂਦੇ ਫਿਰ ਪੁੱਛ ਲੈਨੀ ਆ ਉਹਨਾਂ ਨੂੰ।
ਠੀਕ ਆ।
ਆਹੋ, ਇਹ ਉੱਠ ਵੀ ਖਲੋਤਾ, ਮੈਂ ਹੁਣ ਸਵਾਲ ਕੇ ਗਈ ਸੀ ਇਹਨੂੰ ਅਜੇ।
ਮੰਮੀ, ਤੁਸੀਂ ਜਦੋਂ ਕਹਿਣ ਡੇ ਨਾ ਅੰਦਰ ਚਲ ਜਾ, ਇਹ ਤੇ ਉੱਠ ਕੇ ਬੈਠਾ ਸੀ,
ਹੈਂ, ਵੇਖਾਂ ਇਹਦੀ ਨਿਚੜੀ ਤੇ ਨੀਂਦ ਵਾ ਇਹਦੀ ਕਿਤੇ।
ਖੇਡਣ ਡਿਆ ਸੀ ਤੇ।
ਜੇ ਤੁਸੀਂ ਅੱਜ ਨਾ ਡੱਕਦੇ ਤੇ ਇਹਨਾਂ ਮੈਂ ਆਰ ਪਾਰ ਦੀ ਗੱਲ ਕਰ ਹੀ ਲੈਣੀ।
ਉਹ ਲਵਲੀ, ਤੈਨੂੰ ਨਹੀਂ ਆ ਪਤਾ, ਜੋ ਕੱਲ ਨੂੰ ਪੰਚਾਇਤ 'ਚ ਬਹੀਦਾ ਵਾ ਨਾ, ਫਿਰ ਬੜਾ ਕੁ ਵੇਖਣਾ ਪੈਂਦਾ ਵਾ। ਫਿਰ ਜਿਹੜਾ ਵਾਅਦਾ ਕਰਦਾ ਨਾ, ਉਹ ਤੇ ਗੱਲ ਆ ਜਾਂਦੀ ਹੈ ਸਾਰੀ।
ਉਹ ਆ ਤੇ ਜਾਂਦੀ ਆ, ਰੋਜ਼ ਦਿਹਾੜੀ ਆਣ ਕੇ ਤੇ ਬੋਲਦਾ ਰਹਿੰਦਾ ਵਾ। ਇਹਦਾ ਕੀ ਮਤਲਬ ਆ ਕੱਖ ਸੁੱਟਣ ਦਾ ਸਾਡੀ ਪੈਲੀ 'ਚ?
ਕੋਈ ਗੱਲ ਨਹੀਂ, ਇਹਦੇ ਮੈਂ ਪਿਓ ਨਾਲ ਗੱਲ ਕਰ ਲਾਂਗਾ, ਤੂੰ ਟੈਨਸ਼ਨ ਨਾ ਲੈ। ਨਾਲੇ ਮੇਰੀ ਗੱਲ ਸੁਣ, ਇੰਨੀ ਛੇਤੀ ਗਰਮ ਨਹੀਂ ਹੋਈਦਾ, ਠੀਕ ਹੈ ਨਾ?
ਹਾਂਜੀ।
ਤੇ
ਉਹ ਮੈਂ ਕਿੱਥੇ ਗਰਮ ਹੋਣਾ ਸੀ, ਉਹ ਤੁਹਾਡੇ ਨਾਲ ਬੋਲਣ ਡਿਆ ਸੀ ਤੇ ਮੈਨੂੰ ਤਾਂ ਹੀ ਗੁੱਸਾ ਚੜਿਆ ਸੀ।
ਉਹ ਚੱਲ ਕੋਈ ਗੱਲ ਨਹੀਂ, ਉਹਦੇ ਨਾਲ ਮੈਂ ਗੱਲ ਕਰ ਲਾਂਗਾ। ਤੇ ਘਰ ਜਾ ਕੇ ਨਾ ਮੰਮੀ ਨਾਲ ਗੱਲ ਨਾ ਕਰੀ, ਠੀਕ ਹੈ ਨਾ?
ਨਹੀਂ ਕਰਦਾ ਮੈਂ।
ਨਹੀਂ ਕਹਿੰਦੇ ਨਾ ਦਿਲ ਹੌਲੇ ਹੁੰਦੇ ਆ, ਤੇ ਤੈਨੂੰ ਪਤਾ ਹੈਗਾ ਵਾ ਮੰਮੀ ਦਵਾਈ ਖਾਂਦੇ ਆ, ਐਵੇਂ ਟੈਨਸ਼ਨ ਲੈਣਗੇ।
ਉਹ ਚਲੋ ਆਜੋ ਵੀਰ ਜੀ, ਨਹੀਂ ਦੱਸਦਾ ਮੈਂ।
ਚੱਲ ਆ ਜਾ ਫਿਰ।
ਨਹੀਂ ਵੀਰ ਜੀ, ਮੈਂ ਉਹਦੀ ਕਰਤੀ ਆ ਨਾ, ਅੱਗੇ ਤੋਂ ਨਹੀਂ ਕੋਈ ਇਹੋ ਜਿਹਾ ਕੰਮ ਕਰਦਾ।
ਉਹ ਚੱਲ ਚੁੱਪ ਕਰ ਹੁਣ।
ਟੀ ਸ਼ਰਤੀ ਗੱਲਾਂ ਸੁਣਾਈਆਂ ਵਾ ਉਹਨੇ ਤੇ ਸਿਲੰਡਰ ਲੈ ਆਇਆ ਉਧਰੋਂ ਜਾ ਕੇ। ਇਹਨੇ ਨਾ ਉਦਾਂ ਹੀ ਮੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਆ। ਇਹਨੂੰ ਮੈਂ ਦੱਸਦੀ ਨਾ ਜਾ ਕੇ ਹੁਣ ਵੀ ਲੱਲਾ ਸਿਲੰਡਰ ਦੇ ਦਿੱਤਾ ਹੀ ਉਹਨਾਂ ਨੇ। ਲੈ ਆ ਸਿਲੰਡਰ, ਉਹ ਤੋਂ ਵੱਧ ਉਹਦੀ ਬੇਇੱਜ਼ਤੀ ਕਰਕੇ ਰੱਖਤੀ ਆ ਉਹਨੇ ਤੇ।
ਕੀ ਹੋਇਆ ਵਾ ਹੁਣ? ਬੜੀ ਔਖੀ ਬੋਲਣ ਡਈ ਆ।
ਔਖੀ ਮਾਤਾ ਕੀ ਬੋਲਣਾ ਵਾ, ਲੱਲਾ ਸਿਲੰਡਰ ਫੜਾਤਾ ਉਹਨਾਂ ਨੇ ਉਸੇ ਵੇਲੇ ਹੀ। ਉੱਥੇ ਪਿਆ ਸੀ ਸਿਲੰਡਰ ਤੇ ਮੈਂ ਕਿਹਾ ਚੱਲ ਫੜ ਲੈਨੀ ਆ, ਚੱਲ ਲੈ ਜਾਨੀ, ਘਰ ਹੀ ਖੜਨਾ ਵਾ। ਤੇ ਉਹ ਗਾੜੀਓਂ ਆ ਗਈ ਅੰਦਰੋਂ ਬੋਲੀਆਂ ਪਾਉਂਦੀ ਚਾਚੀ, ਤੈਨੂੰ ਇਹ ਅਕਲ ਨਹੀਂ ਹੈਗੀ, ਤੂੰ ਪੁੱਛਿਆ ਨਹੀਂ ਆ ਤੇ ਉਦਾਂ ਹੀ ਉਹ ਡੈਪੀ ਸਿਲੰਡਰ ਆ ਕੇ ਫੜਨ। ਉਹ ਉਹ ਮੈਨੂੰ ਗੱਲਾਂ ਕੀਤੀਆਂ ਵਾ। ਤੁਸੀਂ ਬੇਇੱਜ਼ਤੀ ਕਰਾਉਣ ਨੂੰ ਜੀ ਮੈਨੂੰ ਗਾੜੀ ਰੱਖਿਆ ਵਾ, ਫੇਰ ਵਾਹ ਬੇਇੱਜ਼ਤੀ ਹੋ ਜਾਂਦੀ ਆ, ਆਪ ਤੁਸੀਂ ਜਾਣਾ ਨਹੀਂ ਹੁੰਦਾ।
ਹਾਏ, ਮੈਂ ਕੀ ਕਰਾਂ ਇਹ ਕੁੜੀ ਦਾ?
ਪਹਿਲਾਂ ਜਾ ਕੇ ਕਿਸੇ ਨੂੰ ਪੁੱਛੀਦਾ ਹੋਈਦਾ ਵਾ, ਫੇਰ ਹੀ ਚੀਜ਼ ਨੂੰ ਹੱਥ ਪਾਈਦਾ ਵਾ। ਤੂੰ ਜਾ ਕੇ ਪੈ ਗਈ ਹੋਣੀ ਆ ਵੀ ਮੈਂ ਦਾਦਾ ਚੁੱਕ ਕੇ ਤੇ ਲੈ ਜਾ ਸਿਲੰਡਰ। ਪਿਆਰ ਨਾਲ ਕਿਸੇ ਨਾਲ ਬੋਲੀਦਾ ਹੋਈਦਾ ਜਾ ਕੇ। ਕਹਿੰਦੀ ਵੀ ਚਾਚੀ ਜੀ ਮੈਨੂੰ ਸਿਲੰਡਰ ਚਾਹੀਦਾ ਵਾ, ਮੰਮੀ ਕਹਿੰਦੀ ਆ ਵੀ ਸਾਡਾ ਮੁੱਕ ਗਿਆ ਵਾ। ਤੂੰ ਤਾਂ ਸ਼ਦਾਈਆਂ ਵਾਂਗੂ ਜਾ ਕੇ ਸ਼ਦਾਈਆਂ ਵਾਲੇ ਤੇ ਕੰਮ ਕਰਨੀ ਆ।
ਉਹ ਮੈਨੂੰ ਤੇ ਸ਼ਦੈਨ ਨਾ ਤੁਸੀਂ ਰਲ ਮਿਲ ਕੇ ਬਣਾਤਾ ਸਾਰਿਆਂ ਨੇ ਵੀ ਇਹ ਹੈ ਹੀ ਸ਼ਦੈਣ ਵਾ, ਕਹਿ ਕਹਿ ਕੇ ਕਰ ਛੱਡਿਆ ਵਾ। ਹੁਣ ਦੱਸ ਆਪਣੇ ਦੇ ਘਰ ਹੀ ਗਈ ਸੀ।
ਤੂੰ ਜਾ ਕੇ ਪਿਆਰ ਨਾਲ ਬੋਲਦੀ ਤੇ ਤੈਨੂੰ ਉਹ ਚੀਜ਼ ਦਿੰਦੇ, ਜਿਹੜਾ ਤੂੰ ਜਾ ਕੇ ਆਪ ਹੀ ਚੁੱਕਣ ਡੈ ਪਈ ਸਦਾਈਆਂ ਵਾਂਗੂ। ਤੇ ਮੇਰੀ ਗੱਲ ਸੁਣ, ਹੁਣ ਮੈਂ ਕਿੱਦਾਂ ਕਰਾਂ? ਅੱਧੀ ਕਰੱਜੀ ਸਬਜ਼ੀ ਰਿੱਝੀ ਆ, ਹਜੇ ਰੋਟੀਆਂ ਪਕਾਉਣ ਵਾਲੀਆਂ ਨੇ, ਮੈਂ ਕੀ ਕਰਾਂ?
ਉਹ ਮਾਤਾ, ਕੱਖ ਨਹੀਂ ਹੋ ਗਿਆ ਚੰਗਾ, ਇੱਕ ਸਿਲੰਡਰ ਹੀ ਮੁੱਕ ਗਿਆ ਵਾ। ਤੂੰ ਇਦਾਂ ਕਰਨ ਦੀ ਜਿੱਦਾਂ ਪਤਾ ਨਹੀਂ ਕੀ ਉਥੇ ਪਹਾੜ ਢੱਠ ਗਿਆ ਹੁੰਦਾ ਵਾ।
ਹੁਣ ਮੇਰੀ ਗੱਲ ਸੁਣ, ਉੱਤੇ ਧੁੱਪ ਵਾ, ਮੈਂ ਕਿੱਦਾਂ ਰੋਟੀ ਪਕਾਵਾਂ ਉੱਤੇ ਕੋਠੇ ਤੇ?
ਮੈਂ ਲਾ ਲੈਨੀ ਆ।
ਚੱਲ ਪਕਾ ਲਾ ਫਿਰ, ਮੇਰੇ ਕੋਲ ਨਹੀਂ ਪੱਕਦੀਆਂ।
ਮੈਨੂੰ ਬਸ ਉਹ ਗਈ ਨਵਾ ਲੈਂਦੇ ਮੜੀ ਜੀ।
ਬਸ ਤੇ ਰੋਟੀ ਨਹੀਂ ਖਾਣੀ? ਮੈਨੂੰ ਤਾਂ ਲੱਗੀ ਆ ਭੁੱਖ। ਤੈਨੂੰ ਗਾਈ ਦਾ ਹੀ ਪਿਆਰ ਰਹਿੰਦਾ ਹਰ ਟਾਈਮ।
ਉਹ ਮੜੀ ਜੀ ਨਵਾਲਦਾ, ਗਰਮੀ ਬੜੀ ਆ ਵਿਚਾਰੀ ਨੂੰ।
ਨਵਾਲ ਲਈ ਰੋਟੀ ਪਾਣੀ ਪਕਾ ਕੇ ਨਾ, ਫਿਰ ਨਵਾਲ ਲਈ ਬਾਅਦ ਚ।
ਕੋਈ ਨਹੀਂ, ਮੈਂ ਰੋਟੀਆਂ ਵੀ ਲਾ ਲੂੰਗੀ, ਮੈਂ ਸਬਜ਼ੀ ਵੀ ਬਣਾ ਲੈਣੀ ਆ, ਮੈਂ ਸਾਰੇ ਕੰਮ ਕਰ ਲੈਣੀ ਆ, ਪਰ ਮੈਨੂੰ ਉਹ ਮੜੀ ਜੀ ਨਵਾ ਲੈਂਦੇ ਤੇ ਫਿਰ ਮੈਂ ਕਰ ਦਿੰਨੀ ਆ।
ਜਦੋਂ ਕੋਈ ਤੈਨੂੰ ਵੇਖਣ ਆਊਗਾ ਨਾ ਤੇ ਫਿਰ ਵੀ ਆਖੀ ਮੈਂ ਗਾਈ ਨਵਾ ਲਵਾਂ, ਫੇਰ ਮੈਨੂੰ ਵੇਖ ਲਿਓ ਚੰਗਾ। ਪੁੱਠੀਆਂ ਪੁੱਠੀਆਂ ਗੱਲਾਂ ਕਰਦੀ ਏ।
ਆ ਵੇਖਣ ਆਉਣਾ ਵਾ ਉੱਥੇ, ਵੇਖਣਾ ਕਿੰਨੇ ਆ ਮੈਨੂੰ ਦੱਸ।
ਵੇਖਣਾ ਕਿੱਥੋਂ ਫਿਰ ਤੈਨੂੰ, ਜੇ ਤੂੰ ਕੰਮ ਹੀ ਨਹੀਂ ਸਵਾਦ ਦੇ ਕਰਦੀ।
ਹਾਂ, ਉਹ ਮਾਤਾ, ਤੈਨੂੰ ਤੇ ਨਾ ਉਦਾਂ ਹੀ ਹੁਣ ਜ਼ਿਆਦਾ ਗਰਮੀ ਲੱਗਦੀ, ਮੈਂ ਲਾਇਆ ਸਭ। ਤੂੰ ਬਹਿ ਜਾ ਚੰਗਾ ਪੱਖੇ ਥੱਲੇ ਤੇ ਮੈਂ ਲਾ ਆਉਂਦੀ ਆ ਰੋਟੀਆਂ ਤੇ ਸਬਜ਼ੀ ਵੀ ਬਣਾ ਲੈਣੀ ਆ। ਚੱਲੀ ਮੈਂ ਕੋਠੇ ਤੇ ਹੁਣ।
ਚੱਲ ਜਾ ਫਿਰ, ਮੇਰੇ ਕੋਲ ਨਹੀਂ ਬਣਦੀ। ਇਹਦੇ ਕਰਨੀ ਆ ਭਰਾ ਨੂੰ ਫੋਨ, ਕੋਈ ਰਿਸ਼ਤਾ ਵੇਹਨੀ ਆ ਵੀ ਮਾੜਾ ਮੋਟਾ ਕਰਦੀ ਆ ਵੇਖ ਕੇ। ਤੇ ਇਹ ਮੰਨਦੀ ਨਹੀਂ ਆ ਗੱਲ ਨੂੰ। ਆ ਜਾ ਕੇ ਡੰਗਰਾਂ ਦੇ ਵਿੱਚ, ਆ ਜਾ ਕੇ ਡੰਗਰਾਂ 'ਚ ਹੀ। ਇਹ ਤੇ ਦੋ ਸਾਲ ਹੋ ਰਹੀ ਨਾ ਇੱਥੇ, ਇਹਨੇ ਮੈਨੂੰ ਵੀ ਸ਼ਦੈਣ ਕਰ ਸੁਰਨਾ ਨਾਲ। ਮਾੜਾ ਚੰਗਾ ਵੇਖ ਕੇ ਤਾਂ ਕਰ ਹੀ ਦੇਣਾ ਹੁਣ ਮੈਂ। ਚੱਲ ਆਪਣੇ ਘਰ ਤੇ ਜਾਊਗੀ, ਮੈਨੂੰ ਵੀ ਫਿਕਰ ਲੱਥੂ ਮੇਰੇ ਸਿਰ ਤੋਂ ਵੀ।
ਇੰਨੀ ਦੁਪਹਿਰ ਮੁੰਡੇ ਚੜਾ ਆਏ ਤੇ ਠੰਡੇ ਠੰਡੇ ਕੰਮ ਕਰ ਲਿਆ ਕਰੋ ਜਿਹੜਾ ਕਰਨ ਵਾਲਾ ਹੁੰਦਾ ਵਾ।
ਉਹ ਇਦਾਂ ਹੀ ਪਾਣੀ ਧਾਣੀ ਲਾਉਂਦਿਆਂ ਟਾਈਮ ਲੱਗ ਗਿਆ ਉੱਥੇ।
ਇਹ ਝੋਨੇ ਦਾ ਕੰਮ ਆ, ਝੋਨੇ ਦੇ ਵਿੱਚ ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿੰਦੇ ਆ।
ਉਹ ਕੋਈ ਗੱਲ ਨਹੀਂ ਮਾਤਾ, ਕੰਮ ਤੇ ਕਰਨਾ ਹੀ ਪੈਣਾ ਵਾ, ਕਿਹਨੇ ਕਰਨਾ ਵਾ?
ਉਹ ਚੱਲ ਕੋਈ ਨਹੀਂ।
ਚੱਲ ਟਾਈਮ ਨਾਲ ਰੋਟੀ ਰਾਟੀ ਤੇ ਖਾ ਲਿਆ ਕਰੋ ਆਣ ਕੇ।
ਉਹ ਕੋਈ ਨਹੀਂ, ਰੋਟੀ ਵੀ ਖਾਧੀ ਜਾਊਗੀ। ਖੇਡਣ ਡਿਆ ਵਾ?
ਓਏ।
ਆ ਡਿਆ ਵਾ ਕੱਚ ਵੜਿਆ ਵਾ। ਲਵਲੀ, ਹਿੰਦੇ ਨਾਲ ਕੀ ਗੱਲ ਹੋਈ ਫੇਰ ਅੱਜ?
ਉਹ ਮਾਤਾ, ਹੋਣਾ ਕੀ ਸੀ, ਇਹ ਚੜੀ ਵੱਢਣ ਡਿਆ ਸੀ ਤੇ ਮੈਂ ਲਾਗੋਂ ਕਹੀ ਲੈ ਕੇ ਨਾ ਤੇ ਫੇਰਾ ਮਾਰਨ ਚਲ ਗਿਆ। ਉਹ ਅੱਗੇ ਹਿੰਦਾ ਡਿਆ ਸੀ ਵੱਟ ਤੋਂ ਘਾਹ ਵੱਢਣ, ਤੇ ਉਹ ਵੱਢ ਵੱਢ ਕੇ ਨਾ ਕਿਤੇ ਸਾਡੇ ਵੱਲ ਸੁੱਟੀ ਜਾਂਦਾ ਸੀ, ਤੇ ਮੈਂ ਉਹਨੂੰ ਕਿਤੇ ਰੋਕਿਆ ਤੇ ਉਹ ਅੱਗਿਓਂ ਬੋਲਣ ਡਿਆ ਪਿਆ।
ਤੇ ਲਵਲੀ ਜੇ ਉਹ ਚੜੀ ਵੱਢਣ ਡਿਆ ਸੀ, ਇਹਦੇ ਕੋਲ ਵੇਖ ਕੇ ਜੜਿਆ ਨਹੀਂ ਗਿਆ, ਮੇਰੇ ਭਰਾ ਨੂੰ ਬੋਲਣ ਡਿਆ ਵਾ। ਇਹਨੇ ਚੁੱਕੀ ਗਈ ਤੇ ਇਹ ਆ ਕੇ ਉਹਦੇ ਦੁਆਲੇ ਹੋ ਗਿਆ। ਮੰਮੀ ਆਹੋ ਹੀ ਗੱਲ ਹੋਈ ਆ, ਹੋਰ ਗੱਲ ਉੱਥੇ ਕੀ ਹੋਣੀ ਸੀ?
ਵੀ ਤੂੰ ਕਦੋਂ ਨਿੱਕਿਆ ਦੁਆਲੇ ਹੋਇਆ ਉਹਦੇ ਜਾ ਕੇ।
ਉਹ ਮਾਤਾ, ਮੈਂ ਕੱਲ ਹੀ ਦੁਆਲੇ ਹੋਣਾ ਸੀ? ਜਦੋਂ ਭਰਾ ਮੇਰੇ ਨੂੰ ਬੋਲਣ ਡਿਆ ਸੀ ਉਹ, ਤੇ ਮੈਂ ਉੱਥੇ ਚੁੱਪ ਕੀਤਾ ਰਹਿੰਦਾ।
ਕਪੱਤ 'ਚ ਕੁਛ ਨਹੀਂ ਰੱਖਿਆ।
ਤੇ ਨਾਲੇ ਆਹ ਕੀ ਕੰਮ ਹੋਇਆ ਵੀ ਆਪਣਾ ਕੱਖ ਵੱਢ ਕੇ ਤੇ ਕਿਸੇ ਦੀ ਪੈਲੀ 'ਚ ਸੁੱਟੀ ਜਾਓ।
ਚੱਲ ਓਦਾਂ ਉਹਨੂੰ ਸਮਝਾ ਲੈਣਾ ਸੀ ਵੀ ਨਾ ਸੁੱਟ ਇੱਧਰ ਨੂੰ, ਲੜੀ ਤੇ ਨਹੀਂ ਹੁੰਦਾ।
ਓਏ ਅੱਗੇ ਮਾਤਾ ਵੀਹ ਵਾਰੀ ਉਹਨੂੰ ਸਮਝਾਇਆ ਵਾ, ਯਾਰ ਕੀ ਚੰਗੀ ਹੋਈ ਆ, ਹੁਣ ਨਹੀਂ ਗਾਂਹ ਤੋਂ ਕਰਦਾ।
ਉਹ ਮਾਤਾ ਇਦਾਂ ਹੀ ਕਰਦਾ ਹਰ ਵਾਰੀ ਉਹ। ਮੈਂ ਸਮਝਾਇਆ ਉਹਨੂੰ ਚੰਗੀ ਤਰ੍ਹਾਂ, ਹੁਣ ਅੱਗੇ ਤੋਂ ਨਹੀਂ ਕਰਦਾ ਉਹ। ਤੇ ਕੋਈ ਗੱਲ ਨਹੀਂ, ਇੰਨਾ ਗਰਮ ਨਾ ਹੋਇਆ ਕਰ ਤੂੰ ਵੀ।
ਹੋ ਜਰਾ ਠੰਡੇ ਹੋ ਕੇ ਕੰਮ ਕਰਿਆ ਕਰੋ ਨਾ ਬਹੁਤਾ ਹੁੰਦਾ ਕਰ।
ਉਹ ਵੀਰ ਜੀ, ਇਹ ਥੋੜਾ ਵਾ ਵੀ ਕੋਈ ਗੱਲਾਂ ਕਰੀ ਜਾਏ ਤੇ ਅਸੀਂ ਸੁਣੀ ਜਾਈਏ, ਏਦਾਂ ਦੇ ਲੋਕੀ ਭੂਏ ਚੜ ਜਾਂਦੇ ਆ।
ਉਹ ਗੱਲ ਗੱਲ ਕਿਉਂਕਿ ਇਹਦੀ ਸੁਣਨੀ ਆ, ਉਹਦੇ ਪਿਓ ਨਾਲ ਮੈਂ ਗੱਲ ਕਰਦਾ ਵਾਂ, ਹਟ ਜੂਗਾ ਹੁਣ।
ਆਹ ਵੇਖ ਇੱਕ ਸ਼ੇਰ ਅਸੀਂ ਪਾਲਣ ਦੇ, ਇਹ ਵੀ ਚਾਚੇ ਵਾਂਗੂ ਪੰਗੇ ਲਿਆ ਕਰੂਗਾ। ਲਿਆ ਕਰੇਗਾ ਓਏ? ਗੱਲ ਨਹੀਂ ਆਈ ਕਿ ਅੱਧੀ ਵੀ ਸੁਣ ਲਈ।
ਬੋਲਦਾ ਨਹੀਂ। ਉਹ ਨਹੀਂ, ਇਦਾਂ ਦੇ ਕੰਮ ਨਹੀਂ ਕਰਦੇ ਨੇ ਮੁੰਡੇ ਨੂੰ।
ਉਹਦਾ ਵਾਕਰ ਚਲਾਉਣ ਡਿਆ ਪਿਆ ਵਾ ਹੁਣ।
ਭੱਜਣ ਡਿਆ ਬਣਾ ਬਸ ਹੋਰ ਸਾਲ ਨੂੰ ਇਹਨੇ। ਸੰਦੀਪ, ਰੋਟੀ ਬਣੀ ਆ?
ਹਾਂਜੀ, ਬਣੀ ਰੋਟੀ।
ਠੀਕ ਰੋਟੀ ਖਾ ਲਓ ਤੁਸੀਂ ਦੋਵੇਂ ਭਰਾ, ਤੇ ਨਾਲੇ ਉਹ ਭੈਣ ਤੇਰੀ ਆਉਣ ਡਈ ਆ ਤੇ ਉਹ ਪੰਜਾਂ ਕੁ ਮਿੰਟਾਂ ਤੱਕ ਆ ਜਾਣਾ ਉਹਨੇ ਅੱਡੇ ਦੇ ਵਿੱਚ, ਤੇ ਉਹਨੂੰ ਲੈ ਆਇਓ ਜਾ ਕੇ।
ਹਾਂਜੀ। ਅੱਛਾ, ਕੋਈ ਗੱਲ ਨਹੀਂ, ਲੈ ਆਉਂਗਾ ਮੈਂ ਜਾ ਕੇ, ਕੋਈ ਗੱਲ ਨਹੀਂ।
ਅਤੇ ਰੋਟੀ ਖਾ ਲਓ ਪਹਿਲਾਂ ਤੁਸੀਂ।
ਖਾ ਕੇ ਲੈਣੇ, ਖਾ ਲੈਣੇ ਰੋਟੀ।
ਕੋਈ ਨਹੀਂ, ਖਾ ਲੈਣੇ ਰੋਟੀ। ਚੱਲ ਆ ਜਾ। ਵੀਰ ਜੀ, ਮਾੜਾ ਜਿਹਾ ਤਾਂ ਹੁੰਦਾ ਵਾ ਨਾ, ਇਹਨੂੰ ਸਕੂਟਰ ਜਿਹਾ ਲਿਆ ਕੇ ਦਿੰਨੇ ਆ, ਵੇਖਿਓ ਕਿੱਦਾਂ ਭਜਾਉਂਦਾ ਵਾ।
ਕੋਈ ਗੱਲ ਨਹੀਂ, ਹੋਲਾਂ ਲੈ ਤਾਂ ਲੈ ਆਵਾਂਗੇ ਫਿਰ।
ਨਹੀਂ, ਹੁਣ ਲੱਤਾਂ ਲੱਗ ਗਈਆਂ, ਹੁਣ ਨਹੀਂ ਮੰਨਦਾ ਕਿਸੇ ਨੂੰ।
ਨਹੀਂ ਨਹੀਂ, ਹੁਣ ਤਾਂ ਨਹੀਂ ਮੰਨਦਾ।
ਹੈਂ ਓਏ।
ਪੁੱਤ, ਕੀ ਹਾਲ ਵਾ? ਠੀਕ ਠਾਕ ਆ? ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਫੋਨ ਲਾਇਆ ਸੀ ਵੀ ਕੁੜੀ ਦਾ ਨਾ ਰਿਸ਼ਤਾ ਕਰ ਦਈਏ। ਇਹਨੇ ਸ਼ਦੈਣ ਹੋਏ ਨਹੀਂ ਓ, ਆ ਜਾ ਕੇ ਡੰਗਰਾਂ 'ਚ ਹੀ, ਆ ਜਾ ਕੇ ਡੰਗਰਾਂ 'ਚ ਹੀ। ਤੇ ਮੇਰੀ ਗੱਲ ਸੁਣ, ਮੈਂ ਵੀ ਉੱਦਾਂ ਗੱਲ ਕੀਤੀ ਸੀ ਤੇਰੀ ਮਾਸੀ ਨਾਲ ਵੀ ਤੇ ਨਾਨਕੇ ਵੀ ਤੇਰੇ, ਤੇ ਇਹ ਆ ਵੀ ਤੂੰ ਵੀ ਕਰ, ਤੂੰ ਕਰ, ਚਾਹੇ ਮਾਸੀ ਨੂੰ ਕਰ ਚਾਹੇ ਨਾਨਕੇ ਕਰ, ਤੇ ਇਹਦਾ ਰਿਸ਼ਤਾ ਕਰ ਦਈਏ ਮਾੜਾ ਮੋਟਾ ਵੇਖ ਕੇ। ਚੱਲ ਠੀਕ ਆ, ਕਰੀ ਮੇਰਾ ਪੁੱਤ ਫੋਨ ਚੰਗਾ ਕਰੀ, ਤੇ ਫਿਰ ਕਰ ਦਾਂਗੇ ਰਿਸ਼ਤਾ ਇਹਦਾ ਚੰਗਾ ਮਾੜਾ ਵੇਖ ਕੇ। ਚੱਲ ਠੀਕ ਆ। ਉਹ ਵੀ ਵਿਚਾਰਾ ਕੰਮ ਤੇ ਆਪਣੇ ਜਾਂਦਾ ਵਾ, ਉਹਨੂੰ ਹੀ ਟੈਨਸ਼ਨ ਪਾ ਸੁਰਨੇ ਆ ਵੱਖਰੀ। ਇਹ ਸ਼ਦੈਣ ਮੈਨੂੰ ਸਤਾਉਂਦੀ ਰਹਿੰਦੀ ਹੈ ਤੇ ਮੈਂ ਉਹਨੂੰ ਆ ਜਾ ਕੇ ਦੱਸਨੀ ਆ। ਉਹ ਵੀ ਵਿਚਾਰਾ ਕੀ ਕਰੇ, ਉਹਨੂੰ ਘਰ ਦਾ ਫਿਕਰ ਮਾਰਦਾ ਹੀ ਕੋ ਵਿਚਾਰਾ ਜਾਂਦਾ ਡਿਊਟੀ ਤੇ, ਕੀ ਕਰਨਾ ਵਾ ਹੁਣ।
ਆ ਜਾਓ ਭੈਣ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਮੇਰੀ ਧੀ ਆ ਗਈ ਆ।
ਹੋਰ ਸੁਣਾਓ, ਠੀਕ ਠਾਕ?
ਮੈਂ ਤੇ ਠੀਕ ਠਾਕ, ਤੂੰ ਆਪਣਾ ਸੁਣਾ।
ਓਏ ਕੀ ਕਰਨ ਡਿਆ ਸੀ ਕਾਕਾ? ਕਾਕਾ ਕੀ ਕਰਨ ਡਿਆ ਸੀ? ਖੇਡਣ ਡਿਆ ਸੀ?
ਆਜੋ ਅੰਦਰ ਬੈਠਨੇ, ਆਜੋ ਅੰਦਰ ਲੈ ਆਓ।
ਚਲ ਆ ਜਾਓ ਅੰਦਰੇ ਫਿਰ।
ਚਲ ਆ ਚਲੀਏ। ਮੈਂ ਸੋਹਣਾ ਪੁੱਤ ਕਿਤੇ।
ਹੋਰ ਦਲਜਿੰਦਰ, ਸੱਸ ਤੇਰੀ ਠੀਕ ਠਾਕ ਵਾ?
ਹਾਂਜੀ, ਠੀਕ ਆ, ਵਧੀਆ ਵਾ।
ਹੋਰ ਪਰਿਵਾਰ ਸਾਰਾ ਠੀਕ ਠਾਕ?
ਹਾਂਜੀ, ਠੀਕ ਠਾਕ ਆ।
ਤੇ ਪ੍ਰਾਹੁਣੇ ਦਾ ਆਉਂਦਾ ਫੋਨ?
ਹਾਂਜੀ।
ਸਤਿ ਸ਼੍ਰੀ ਅਕਾਲ ਦੀਦੀ।
ਆਉਣ ਵਾਲਾ ਨਹੀਂ?
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾਓ, ਠੀਕ ਠਾਕ?
ਹੋਰ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਭੈਣ, ਤੁਸੀਂ ਕਹਿੰਦੇ ਪ੍ਰਾਹੁਣੇ ਨਾਲ ਲੈ ਕੇ ਆਉਣਾ ਵਾ, ਹੁਣ ਇਕੱਲੇ ਆ ਗਏ ਜੀ?
ਆ
ਉਹਨੂੰ ਮੈਂ ਕੀ ਲੈ ਕੇ ਆਉਣਾ ਸੀ, ਉਹਨਾਂ ਨੂੰ ਤਾਂ ਛੁੱਟੀ ਨਹੀਂ ਮਿਲੀ ਹੈਗੀ, ਤਾਂ ਹੀ ਫਿਰ ਮੈਂ ਆ ਗਈ ਆ। ਮੈਂ ਚੱਲ ਜਦੋਂ ਆਉਣਗੇ ਤੇ ਫਿਰ ਵੇਖੀ ਜਾਊਗੀ, ਫਿਰ ਚੱਲ ਜਾਂਗੇ ਇਕੱਠੇ।
ਉਹ ਚੱਲ ਛੁੱਟੀ ਤਾਂ ਇਦਾਂ ਹੀ ਆ, ਹੁਣ ਫੌਜ ਦਊਗੀ ਤੇ ਫੇਰ ਹੀ ਆ ਨਾ।
ਉਹੀ ਨਾ ਕਹਿ ਦਿੰਦੇ ਆ ਬਸ ਐ ਹਫਤੇ ਆ ਜਾਣਾ, ਐ ਹਫਤੇ ਆ ਜਾਣਾ।
ਆ ਇਹ ਤੇ ਗੱਲ, ਚਲੋ ਪਾਣੀ ਪੀਓ ਤੇ।
ਚੰਗਾ ਹੋਇਆ ਭੈਣ ਨਹੀਂ ਲੈ ਕੇ ਆਈ ਭਾਈਏ ਨੂੰ, ਉਹਨੇ ਵੀ ਆਣ ਕੇ ਕਾਨੂੰਨ ਹੀ ਸਮਝਾਉਣੇ ਸੀ ਇਹਨੂੰ। ਆਹ ਤਜਰਾ ਪੁੱਟ ਕੇ ਉਧਰ ਕਰ ਦੋ ਤੇ ਆਹ ਪਰਦੇ ਲਾ ਕੇ ਉਧਰ ਕਰ ਦੋ।
ਵੇਖ ਲੈ ਦਲਜੀਤ, ਇਹਨੂੰ ਅਕਲ ਹੈਗੀ ਮਾਸਾ ਜਿੰਨੀ? ਆਉਂਦਿਆਂ ਹੀ ਕਿਤੇ ਸਤਿ ਸ੍ਰੀ ਅਕਾਲ ਨਹੀਂ ਉਹ ਬੁਲਾਈ ਤੇ ਬਸ ਇਨ
ਉਹ ਮਹੀਨੇ 'ਚ ਚਾਰ ਪੰਜ ਤੇ ਯਾਰ ਫੇਰੇ ਹੁੰਦੇ ਆ, ਤੇ ਕਿੰਨੀ ਵਾਰੀ ਸਤਿ ਸ੍ਰੀ ਅਕਾਲ ਬੁਲਾਉਣੀ ਆ?
ਉਹ ਸਤਿ ਸ਼੍ਰੀ ਅਕਾਲ ਤੇ ਬੁਲਾ ਤੂੰ, ਸਤਿ ਸ਼੍ਰੀ ਅਕਾਲ ਬੁਲਾ ਕੁੜੀ ਨੂੰ।
ਉਹ ਸਤਿ ਸ੍ਰੀ ਅਕਾਲ ਹੀ ਇੰਨਾ।
ਸਤਿ ਸ਼੍ਰੀ ਅਕਾਲ ਵਾ ਲੈ।
ਇਹ ਤੇ ਇਹੋ ਚਾਹੁੰਦਾ ਹੀ ਆ ਬਸ ਵੀ ਉਹ ਨਾ ਨਾਲ ਆਵੇ।
ਉਹ ਨਹੀਂ ਨਹੀਂ, ਉਹ ਤੇ ਉਦਾਂ ਡਿਆ ਮੈਂ ਹੱਸਣ। ਤੇ ਮਿਲੀ ਨਹੀਂ ਉਹਨਾਂ ਨੂੰ ਛੁੱਟੀ?
ਤੇ ਜੇ ਉਹ ਆਇਆ ਹੁੰਦਾ ਤੇ ਮੈਨੂੰ ਕੀ ਲੋੜ ਸੀ ਬੱਸਾਂ 'ਚ ਧੱਕੇ ਖਾਣ ਦੀ? ਫਿਰ ਮੈਂ ਉਹਨਾਂ ਦੇ ਨਾਲ ਨਾ ਆਉਂਦੀ। ਕਿੱਡਾ ਮਜ਼ਾਕ ਸੁੱਝਣ ਡਿਆ ਵਾ ਇਹਨੂੰ।
ਭੈਣ, ਤੂੰ ਅੱਡੇ ਤੇ ਆ ਕੇ ਫੋਨ ਕੀਤਾ, ਮੈਨੂੰ ਘਰੋਂ ਫੋਨ ਕਰਦੀ, ਮੈਂ ਲਵਲੀ ਨੂੰ ਭੇਜ ਦਿੰਦਾ, ਆਪੇ ਆ ਕੇ ਲੈ ਜਾਂਦਾ।
ਵੀ ਇਸੇ ਕਰਕੇ ਤੇ ਮੈਂ ਫੋਨ ਨਹੀਂ ਕੀਤਾ, ਮੈਨੂੰ ਪਤਾ ਸੀ ਵੀ ਤੂੰ ਇਹਨੂੰ ਹੀ ਭੇਜਣਾ ਵਾ ਤੇ ਇਹਨੇ ਤਾਂ ਇਦਾਂ ਹੀ ਲਿਬੜੇ ਤਿਬੜੇ ਨੇ ਚੱਲ ਜਾਣਾ ਵਾ, ਮੇਰੀ ਬੇਇੱਜ਼ਤੀ ਕਰਾਉਣੀ ਇਹਨੇ ਉੱਥੇ।
ਲੈ ਦੱਸ, ਮੈਂ ਲਿਬੜਿਆ ਵਾਂ ਭਲਾ?
ਤੇ ਹੋਰ ਕੀ ਆ ਦਲਜੀਤ, ਸਾਰਾ ਦਿਨ ਤੇ ਇਦਾਂ ਹੀ ਰਹਿੰਦਾ ਵਾ ਇਹ।
ਓਏ ਹੁਣ ਕੰਮਾਂ ਦੇ ਦਿਨ ਵਾ ਤੇ ਕੀ ਕਰੀਏ ਫਿਰ ਹੁਣ? ਐ ਵੀਰ ਵੇਖ ਲਾ, ਆਪ ਜਦੋਂ ਨਿੱਕੀ ਹੁੰਦੀ ਸੀ ਤੇ ਨੱਕ ਵੀ ਨਹੀਂ ਪੂੰਝਦੀ ਹੁੰਦੀ, ਤੇ ਹੁਣ ਵਿਆਹ ਹੋ ਗਿਆ ਈ ਤੇ ਮੈਨੂੰ ਡਈ ਮੱਤਾਂ ਦੇਣ।
ਵੇ ਫਿਟੇ ਮੂੰਹ ਤੇਰਾ, ਨੱਕ ਮੇਰਾ ਦੱਸ ਇਹ ਪੂੰਝਦਾ ਹੁੰਦਾ ਸੀਗਾ?
ਉਹ ਲੜਨਾ ਪਿਓ ਦੋਵੇਂ ਜਾਣੇ, ਮੇਰੀ ਗੱਲ ਸੁਣੋ।
ਕਿੱਡੀਆਂ ਇਹਨੂੰ ਗੱਲਾਂ ਆਉਂਦੀਆਂ।
ਸੰਦੀਪ, ਚਾਹ ਬਣਾ ਕੇ ਲਿਆ ਤੂੰ, ਠੀਕ ਹੈ ਨਾ? ਚਾਹ ਤੇ ਪਿਆ ਲਓ ਉਹਨੂੰ।
ਉਹ ਚਾਹ 'ਚ ਮਿੱਠਾ ਨਾ ਪਾਈ, ਇਹ ਫਿੱਕੀ ਪੀਂਦੇ ਆ।
ਲੈ
ਆਹੋ, ਮੈਨੂੰ ਸ਼ੂਗਰ ਜੂ ਆ।
ਸਾਰੇ ਟੱਬਰ ਨੂੰ ਤੇ ਸ਼ੂਗਰ ਹੋਈ ਆ ਇਹਨਾਂ ਨੂੰ।
ਇਹਨੂੰ ਠਾਲ ਦੇ ਇੱਥੋਂ ਭਰਾਵਾ।
ਉਹ ਤੂੰ ਭਰਾ ਚਲੀ ਜਾ, ਤੂੰ ਲੜ ਪੈਣਾ ਵਾ।
ਚੱਲ ਮੈਂ ਸਮੋਸੇ ਲਿਆ ਕੇ ਆਉਣਾ ਵਾ।
ਜਾ ਲੈ ਗਿਆ ਜਾ।
ਆਹੋ।
ਸਮੋਸੇ ਵੀ ਇਹਨੇ ਝੱਟ ਲੈ ਆਉਣੇ ਆ, ਇੱਥੇ ਭਾਵੇਂ ਕਿਸੇ ਨਾਲ ਗੱਲੀ ਲੱਗ ਜੇ ਤੇ ਉਦੋਂ ਨੂੰ ਸਾਡੀ ਚਾਹ ਵੀ ਠੰਡੀ ਹੋ ਜੇ।
ਉਹ ਨਹੀਂ ਭੈਣ, ਮੁੰਡਾ ਸੁਧਰ ਗਿਆ ਹੁਣ, ਵਿਆਹੁਣ ਜੋਗਾ ਹੋ ਗਿਆ ਹੁਣ।
ਵਿਆਹੁਣ ਜੋਗਾ ਹੋ ਗਿਆ, ਵਿਆਹ ਕੇ ਵੀ ਇਹਨੇ ਕੀ ਕਰਨਾ, ਇਹੋ ਹੀ ਗੱਲਾਂ ਕਰਨੀਆਂ ਵਾ ਜਿਹੜੀਆਂ ਹੁਣ ਕਰਨ ਡਿਆ ਏ।
ਇਹ ਹੁਣ ਤਾਂ ਸਾਰੇ ਕੰਮ ਆਪ ਕਰਦਾ ਵਾ, ਇਹਨੂੰ ਬੰਬੀ ਤੇ ਜਾਣ ਨਹੀਂ ਦਿੰਦਾ, ਸਾਰੇ ਕੰਮ ਆਪ ਕਰਦਾ ਉਹ।
ਚੱਲ ਵਧੀਆ ਵਾ ਦਲਜੀਤ, ਜੇ ਸਾਰੇ ਕੰਮ ਕਰਨ ਡਿਆ ਪਿਆ ਵਾ ਤੇ।
ਨਹੀਂ, ਸਿਆਣਾ ਹੋ ਗਿਆ ਹੁਣ ਤੇ।
ਚੱਲ ਦਲਜਿੰਦਰ, ਗੁੱਸਾ ਨਾ ਕਰ ਲਈ, ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਕਰਦਾ ਹੁੰਦਾ ਵਾ ਅੱਗੇ ਵੀ ਇਹ।
ਉਹ ਮੰਮੀ, ਮੈਂ ਗੁੱਸਾ ਕਾਹਦਾ ਕਰਨਾ ਵਾ, ਮੈਨੂੰ ਪਤਾ ਵਾ ਵੀ ਉਹ ਤੇ ਹੈ ਹੀ ਇਦਾਂ ਦਾ ਵਾ।
ਚੱਲ ਕੋਈ
ਹੋਰ ਦਲਜੀਤ, ਤੂੰ ਦੱਸ ਵੀ ਕਿੱਦਾਂ ਵਾ, ਝੋਨਾ ਝਾਨਾ ਠੀਕ ਵਾ?
ਝੋਨਾ ਭੈਣ ਠੀਕ ਵਾ।
ਚੱਲ ਤੁਸੀਂ ਕਰੋ ਭੈਣ ਭਰਾ ਗੱਲਾਂ ਤੇ ਮੈਂ ਵੇਖਾਂ ਮੁੰਡਾ ਉਹ ਰੋਣ ਡਿਆ ਫਿਰ ਚੱਲਦਾ।
ਚੱਲ ਕੋਈ ਨਹੀਂ, ਫੜ ਲਓ। ਦਲਜੀਤ, ਮੈਨੂੰ ਇਹ ਦੱਸ ਵੀ ਜਿਹੜੀ ਖੂਹ ਵਾਲੀ ਮੋਟਰ ਵਾ, ਉਹਦਾ ਕਿੱਦਾਂ ਵਾ, ਚੱਲਦੀ ਆ ਚੰਗੀ ਕਿ ਨਹੀਂ?
ਹਾਂਜੀ ਹਾਂਜੀ। ਉਹ ਭੈਣ ਚੱਲਦੀ ਤਾਂ ਹੈਗੀ ਆ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਖੂਹ 'ਚ ਪਾਣੀ ਪੈ ਜਾਂਦਾ ਵਾ, ਹੁੰਦਾ ਤੇ ਔਖਾ ਹੀ ਆ। ਸਾਰੇ ਸਮਰਸੀਬਲ ਹੋ ਗਏ ਲਾਗੇ, ਸਾਡਾ ਹੀ ਥੋੜ੍ਹਾ ਜਿਹਾ ਔਖਾ ਵਾ। ਕੋਈ ਗੱਲ ਨਹੀਂ, ਐਤਕੀ ਝੋਨਾ ਲਾ ਲਿਆ ਵਾ, ਅਗਲੀ ਵਾਰ ਕਰਾਂਗੇ ਹੁਣ।
ਤੂੰ ਮੈਨੂੰ ਗੇਤਾ ਦੱਸਦਾ, ਜੇ ਇਹ ਗੱਲ ਹੀ ਤੇ ਚੱਲ ਕੋਈ ਨਹੀਂ, ਮੈਂ ਪੈਸੇ ਦੇ ਦਿੰਦੀ ਤੇ ਤੁਸੀਂ ਸਮਰਸੀਬਲ ਲਵਾ ਲੈਂਦੇ, ਐਵੇਂ ਇੰਨੀ ਖੇਚਲ ਕਰਦੇ ਰਹਿਣਾ ਵਾ।
ਭੈਣ, ਤੁਹਾਡੇ ਅੱਗੇ ਵੀ ਕਿੰਨੇ ਪੈਸੇ ਦੇਣ ਵਾਲੇ ਆ। ਜਦੋਂ ਘਰ ਬਣਾਇਆ ਸੀ ਉਦੋਂ ਕਿੰਨੇ ਪੈਸੇ ਲਏ, ਉਹ ਤਾਂ ਇਹ ਲੱਥੇ ਨਹੀਂ ਆ। ਕੋਈ ਗੱਲ ਨਹੀਂ, ਮਾੜੀ ਮੋਟੀ ਖਰਾਬ ਹੁੰਦੀ ਆ, ਰੁਪਈਆ ਹਜ਼ਾਰ ਲੱਗਦਾ ਵਾ, ਠੀਕ ਕਰਾ ਲਈਦੀ ਆ। ਤੇ ਸਮਰਸੀਬਲ ਤੇ ਨਾ ਘੱਟੋ ਘੱਟ ਲੱਖ ਰੁਪਈਆ ਲੱਗਣਾ ਵਾ, ਇੰਨੇ ਪੈਸੇ ਕਿੱਥੋਂ ਲਿਆਉਣੇ ਆ?
ਵੇ ਚੱਲ ਕੋਈ ਗੱਲ ਨਹੀਂ, ਜੇ ਲੱਖ ਰੁਪਈਆ ਲੱਗਣਾ ਸੀ ਤੂੰ ਮੈਨੂੰ ਦੱਸਦਾ ਤੇ ਸਹੀ, ਆਪੇ ਹੌਲੀ ਹੌਲੀ ਲੱਥ ਜਾਣਗੇ। ਜੇ ਕੋਠਿਆਂ ਦੇ ਆ ਤੇ ਉਹ ਮੈਂ ਤੁਹਾਡੇ ਕੋਲ ਮੰਗੇ ਆ? ਹੌਲੀ ਹੌਲੀ ਤੁਸੀਂ ਲਾਹ ਦਿਓ।
ਉਹ ਭੈਣਾਂ ਦੇ ਪੈਸੇ ਨਹੀਂ ਰੱਖੀ ਦੇ ਹੋਈਦੇ, ਦੇਣੇ ਹੀ ਪੈਣੇ ਕਿਸੇ ਦਿਨ ਸਾਨੂੰ।
ਵੇ ਦੇਣੇ ਤੇ ਪੈਣੇ ਆ, ਮੈਂ ਕਦੋਂ ਕਹਿੰਦੀ ਵੀ ਰੱਖ ਲਓ। ਆਪੇ ਕੋਈ ਗੱਲ ਨਹੀਂ, ਜਦੋਂ ਤੁਹਾਡਾ ਹੱਥ ਸੌਖਾ ਹੋਊਗਾ ਉਦੋਂ ਤੁਸੀਂ ਦੇ ਦਿਓ।
ਉਹ ਕੋਈ ਗੱਲ ਨਹੀਂ, ਆਹ ਸਮਾਂ ਲੰਘਾਉਂਦੇ ਆ, ਫਿਰ ਕਣਕੋਂ ਵੇਖ ਲਾਂਗੇ।